NN Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਅਸੀਂ ਫੇਰ ਖੜ੍ਹੇ ਹਾਂ ਘਲੋੜੀ ਗੇਟ ਦੇ ਏਰੀਏ ਚੋਂ ਲੰਘਦੀ ਹੋਈ ਛੋਟੀ ਨਦੀ ਦੇ ਕੋਲ, ਜਿਸ ਦੀ ਹਾਲਤ ਤੁਹਾਨੂੰ ਬਦ ਤੋਂ ਬਦਤਰ ਹੋਈ ਅਸੀਂ ਪਹਿਲਾਂ ਵੀ ਆਪਣੀ ਵੀਡੀਓ 'ਚ ਦਿਖਾ ਚੁੱਕੇ ਹਾਂ ਤੇ ਤੁਹਾਨੂੰ ਦਿਖਾ ਰਹੇ ਹਾਂ ਕਿ ਸ਼ਾਮ ਦੇ ਟਾਈਮ ਇਸ ਟਾਈਮ ਮੀਂਹ ਵਾਲਾ ਮੌਸਮ ਜਿਹੜਾ ਹੈ ਉਹ ਪੂਰਾ ਬਣਿਆ ਹੋਇਆ ਹੈ, ਪਰ ਜ਼ਿਲ੍ਹਾ ਪ੍ਰਸ਼ਾਸਨ, ਨਗਰ ਨਿਗਮ, ਸੀਵਰੇਜ ਬੋਰਡ, ਡਰੇਨੇਜ ਡਿਪਾਰਟਮੈਂਟ ਜਾਂ ਜ਼ਿਲ੍ਹਾ ਪ੍ਰਸ਼ਾਸਨ ਮੁਖੀ, ਕੈਬਨਿਟ ਮੰਤਰੀ ਡਾਕਟਰ ਬਲਬੀਰ ਸਿੰਘ, ਕਿਸੇ ਦੇ ਵੀ ਸਿਰ ਤੇ ਜਿਹੜੀ ਹੈ ਉਹ ਜੂੰ ਨਹੀਂ ਸਰਕੀ ਹੈ ਕਿ ਛੋਟੀ ਨਦੀ ਦੀ, ਵੱਡੀ ਨਦੀ ਦੀ ਸਫਾਈ ਕਰਵਾ ਦਿੱਤੀ ਜਾਵੇ। ਅਸੀਂ ਇਸ ਸੰਬੰਧ ਵਿੱਚ ਕਈ ਅਧਿਕਾਰੀਆਂ ਨਾਲ ਗੱਲ ਕੀਤੀ, ਹਰੇਕ ਨੇ ਨਦੀ ਦੀ ਸਫਾਈ ਨੂੰ ਲੈ ਕੇ ਕੋਈ ਜਵਾਬ ਨਾ ਦਿੰਦੇ ਹੋਏ ਬਸ ਇੱਕ ਦੂਜੇ ਤੇ ਹੀ ਗੱਲ ਸੁੱਟਣੀ ਜਾਰੀ ਰੱਖੀ, ਜਿਸ ਤੋਂ ਪਤਾ ਲੱਗਦਾ ਹੈ ਕਿ ਇਹ ਲੋਕ ਕੰਮ ਕਰਕੇ ਰਾਜੀ ਹੀ ਨਹੀਂ ਹਨ, ਬਲਕਿ ਇਹ ਸਰਕਾਰੀ ਜੋਂਕਾਂ ਹਨ ਆਪਣੇ ਤੇ, ਜਿਹੜੇ ਕਿ ਲੋਕਾਂ ਦੇ ਖੂਨ ਪਸੀਨੇ ਦੀ ਟੈਕਸ ਦੀ ਕਮਾਈ ਨਾਲ ਮੋਟੀਆਂ-ਮੋਟੀਆਂ ਤਨਖਾਹਾਂ ਲੈ ਰਹੇ ਹਨ। ਕਹਿਣ ਨੂੰ ਇਹ ਜਨਤਾ ਦੇ ਨੌਕਰ ਨੇ, ਮੈਨੂੰ ਤਾਂ ਕਿਸੇ ਪਾਸੋਂ ਇਹ ਜਨਤਾ ਦੇ ਨੌਕਰ ਲੱਗਦੇ ਨਹੀਂ, ਇਹ ਤਾਂ ਜਨਤਾ ਦੇ ਬਾਪ ਲੱਗਦੇ ਨੇ, ਜਿਹੜੀ ਕਿ ਜਨਤਾ ਦੀ ਸਮੱਸਿਆਵਾਂ ਨੂੰ ਸੁਣਦੇ ਹੀ ਨਹੀਂ। ਹਾਲਾਂਕਿ ਇਹਨਾਂ ਨੂੰ ਰੱਖਿਆ ਵੀ ਜਨਤਾ ਦੇ ਕੰਮਾਂ ਵਾਸਤੇ ਗਿਆ ਹੈਗਾ। ਜੇ ਇਹਨਾਂ ਨੇ ਜਨਤਾ ਦੇ ਸਮੱਸਿਆਵਾਂ ਹੱਲ ਕਰਨੀਆਂ ਹੀ ਨਹੀਂ ਹੈ, ਤਾਂ ਫਿਰ ਇਹਨਾਂ ਨੂੰ ਕੱਢ ਕੇ ਬਾਹਰ ਮਾਰੋ। ਕੀ ਕਰਨਾ ਇਹਨਾਂ ਨੂੰ ਮੋਟੀਆਂ-ਮੋਟੀਆਂ ਤਨਖਾਹਾਂ ਤੇ ਮੋਟੀਆਂ-ਮੋਟੀਆਂ ਸਹੂਲਤਾਂ ਤੇ ਦੇ ਕੇ? ਪੇਪਰ ਦੇ ਲਏ, ਪਾਸ ਹੋ ਗਏ, ਅਹੁਦਿਆਂ ਤੇ ਜੁਆਇਨ ਕਰ ਲਏ, ਤਨਖਾਹ ਤਾਂ ਪਬਲਿਕ ਤੇ ਉਸ ਤੋਂ ਮਿਲਣੀ ਹੈ ਨਾ, ਟੈਕਸ ਚੋਂ ਹੀ ਮਿਲਣੀ ਹੈ। ਫਿਰ ਫਾਇਦਾ ਕੀ ਆ, ਅਸੀਂ ਟੈਕਸ ਦੇਈ ਜਾਂਦੇ ਹਾਂ, ਇਹਨਾਂ ਤੋਂ ਇੱਕ ਕੰਮ ਨਹੀਂ ਹੁੰਦਾ ਹੈਗਾ। ਦੱਸੋ, ਨਦੀ ਦੀ ਹਾਲਤ ਤੁਸੀਂ ਦੇਖ ਲਓ, ਬੜੀ ਨਦੀ ਦੀ ਇਸ ਤੋਂ ਵੀ ਮਾੜੀ ਹਾਲਤ ਹੈ ਮੇਰੇ ਦੋਸਤੋ, ਇਸ ਤੋਂ ਵੀ ਮਾੜੀ ਹਾਲਤ ਹੈ, ਸਫਾਈ ਹੋ ਨਹੀਂ ਰਹੀ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਸਵਾਲ ਪੁੱਛ ਰਹੇ ਹਾਂ, ਹਰ ਕੋਈ ਇਸ ਚੀਜ਼ ਤੋਂ ਭੱਜ ਰਿਹਾ, ਕੋਈ ਜਵਾਬ ਹੀ ਨਹੀਂ ਦੇ ਰਿਹਾ। ਦੱਸੋ ਕਿਆ ਹਾਲਾਤ ਪੈਦਾ ਹੋਏ ਪਏ ਨੇ। ਇਹ ਹੜ੍ਹ ਦਾ ਇੰਤਜ਼ਾਰ ਕਰ ਰਹੇ ਹੈ, ਫਿਰ ਪਟਿਆਲੇ ਦਾ ਵਿਧਾਇਕ ਬੈਗ ਚੱਕ ਕੇ ਲੋਕਾਂ ਦੇ ਸਮਾਨ ਸਾਈਡ ਤੇ ਪਹੁੰਚਾਉਂਦਾ ਹੋਇਆ ਨਜ਼ਰ ਆਏਗਾ ਵੀ ਦੇਖੋ ਜੀ, ਵਿਧਾਇਕ ਪਟਿਆਲਾ ਸ਼ਹਿਰੀ ਦਿਹਾਤੀ ਕਿਵੇਂ ਲੋਕਾਂ ਦੀ ਮਦਦ ਕਰ ਰਹੇ ਆ ਜੀ, ਦੁੱਖ 'ਚ ਉਹਨਾਂ ਦੇ ਨਾਲ ਖੜ੍ਹੇ ਆ ਜੀ। ਉਹ ਲੋਕਾਂ ਨੂੰ ਪਹਿਲਾਂ ਖੱਡੇ 'ਚ ਗੇਰ ਦਿਓ, ਫਿਰ ਉਹਨੂੰ ਚੱਕ ਕੇ ਉਹਦੇ ਮਰ੍ਹਮ ਪੱਟੀ ਕਰਾਉਣ ਲਈ ਹਸਪੀਟਲ ਲੈ ਜਾਓ, ਫਿਰ ਵੀਡੀਓ ਬਣਾ ਕੇ ਫੋਟੋਆਂ ਖਿਚਾ ਕੇ ਦਿਖਾਓ। ਇਹ ਇਹਨਾਂ ਦੇ ਹਾਲਾਤ ਨੇ। ਬੈਗ ਚੱਕ ਕੇ ਪਿਛਲੀ ਵਾਰ ਪਟਿਆਲਾ ਸ਼ਹਿਰੀ ਦੇ ਵਿਧਾਇਕ ਨੇ ਇਹ ਦੱਸਿਆ ਸੀਗਾ 2023 ਦੇ ਹੜ੍ਹ 'ਚ ਵੀ ਦੇਖੋ ਜੀ, ਵਿਧਾਇਕ ਪਟਿਆਲਾ ਜਿਹੜੇ ਹੈ ਅਜੀਤਪਾਲ ਸਿੰਘ ਕੋਹਲੀ ਕਿਵੇਂ ਲੋਕਾਂ ਦੀ ਮਦਦ ਲਈ ਖਰੇ ਉਤਰੇ ਪਏ ਹੈ, ਕਿਵੇਂ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹੈ। ਉਹ ਗੁਰੂ ਮੇਰੇ, ਲੋਕਾਂ ਨੂੰ ਨਦੀ 'ਚ ਧੱਕਾ ਦੇ ਕੇ ਲੋਕਾਂ ਨੂੰ ਬਚਾਉਣਾ, ਇਹ ਕੋਈ ਕਿਸੇ ਦੀ ਕਾਬਲੀਅਤ ਹੈ? ਕੋਈ ਖਾਸੀਅਤ ਹੈ ਕਿਸੇ ਚੀਜ਼ ਦੀ? ਨਦੀ ਦੀ ਸਫਾਈ ਤੁਹਾਡੇ ਤੋਂ ਕਰਾਈ ਨਹੀਂ ਜਾਂਦੀ ਹੈਗੀ। ਤਾਂ ਦੋਸਤੋ, ਇਹ ਸਵਾਲ ਸਾਰਿਆਂ ਨੂੰ ਪੁੱਛੋ, ਬੜਾ ਜ਼ਰੂਰੀ ਹੈ। ਨਹੀਂ ਇਹ ਲੋਕ ਹੜ੍ਹ ਲਿਆ ਕੇ ਰਹਿਣਗੇ, ਆਪਾਂ ਨੂੰ ਜਾਨ ਤੋਂ ਮਾਰ ਕੇ ਰਹਿਣਗੇ, ਆਪਣਾ ਨੁਕਸਾਨ ਕਰਕੇ ਰਹਿਣਗੇ। ਇਹਨਾਂ ਦਾ ਕੁਝ ਨਹੀਂ ਜਾਣਾ ਹੈ, ਇਹ ਕੋਈ ਹੜ੍ਹ ਦੇ ਪੀੜਤ ਏਰੀਏ 'ਚ ਰਹਿੰਦੇ ਨਹੀਂ ਹੈਗੇ, ਇਹਨਾਂ ਦਾ ਕੁਝ ਨਹੀਂ ਜਾਣਾ, ਇਹਨਾਂ ਕੋਲ ਮੋਟੀ ਮਾਇਆ ਹੈ। ਧੰਨਵਾਦ।